ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਇੱਕ ਵੀਡੀਓ ਕੱਲ ਵੀ ਬਣਾਈ ਤੀ ਬਾਈ ਦੀ, ਉਹ ਮਾਲ ਸਾਰਾ ਹੋ ਗਿਆ ਸੇਲ ਆਊਟ ਤੇ ਦੋ ਬੱਚੀਆਂ ਅੱਜ ਦਿਖਾਵਾਂਗੇ। ਆਹ ਹੈਗੀ ਆ ਖੀਰੀ, ਖੀਰੀ ਬੱਚੀ ਆ, ਕੁਆਲਿਟੀ ਕਬੂਲਟੀ ਹੈਗੀ ਆ ਫੁੱਲ ਟੌਪ ਤੇ ਇੱਕ ਨਾਲ ਹੈਗੀ ਆ ਗੱਬਣ। ਕੁਆਲਿਟੀ ਦੋਹੇ ਬੈੜਾਂ ਦੀ ਚੰਗੀ ਆ ਤੇ ਬਾਕੀ ਕਮੈਂਟ ਕਰਕੇ ਤੁਸੀਂ ਨੇ ਦੱਸਣਾ ਵੀ ਬਾਈ ਦਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਦਾ ਤੇ ਜਿਹੜੀਆਂ ਬੱਚੀਆਂ ਦਿਖਾਉਣੇ ਆ ਉਹਨਾਂ ਦੀ ਕੁਆਲਿਟੀ ਕਿੱਦਾਂ ਦੀ ਲੱਗਦੀ ਆ। ਹੋਰ ਜੀ?
ਵਧੀਆ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ?
ਚੜ੍ਹਦੀ ਕਲਾ ਜਮਾ।
ਉਹ ਹੋ ਗਿਆ ਕੰਮ ਸਾਰਾ?
ਹੋ ਗਿਆ।
ਕਿਹੜੀ ਤੋਂ ਕਰੀਏ ਸ਼ੁਰੂ? ਆਈ ਤੋਂ ਕਰੀਏ, ਕੋ ਤੋਂ ਕਰੀਏ ਹੈ?
ਇਸੇ ਤੋਂ ਹੀ ਕਰ ਲੈਂਦੇ, ਇਸੇ ਤੋਂ ਹੀ।
ਇਸੇ ਤੋਂ ਕਰੀਏ। ਇਹਦੀ ਕੀ ਗੱਲਬਾਤ ਆ?
ਪਹਿਲਾ ਸੂਆ ਖੀਰੀ ਵੱਛੀ ਆ, ਮਗਰ ਵੀ ਵੱਛੀ ਆ।
ਨਾਲ ਵੀ ਬੱਚੀ ਆ?
ਹਾਂ, ਕੱਲ ਸੂਈ ਆ।
ਠੀਕ ਆ ਗੱਲ।
ਹੂੰ।
ਖੀਰੀ ਆ?
ਖੀਰੀ ਆ।
ਕੱਦ ਮਹਾਂ ਬੜਾ ਵੱਡਾ ਲੱਗਦਾ।
ਕੱਦ ਸੇਵਾ ਤੇ ਕਰਿਆ ਲੈ ਚੈੱਕ ਕਰ ਲੈ।
ਆ ਜਾ ਫਿਰ ਗਹਿਰੀ, ਨੇੜੇ ਲਾ ਕੈਮਰਾ ਓਏ, ਤਸੱਲੀ ਵੀ ਕਰਾਏ ਦਈਏ ਦਿਖਾ ਕੇ ਨਾ, ਬੋਚ ਕੇ ਬੋਚ ਕੇ ਇੱਧਰਲੇ ਬੰਨੇ ਦੀ ਲਿਆ, ਇੱਥੋਂ ਦਿਖਾ ਦੇ ਨੇੜੇ ਲਾ ਕੇ ਦੰਦਾਂ ਦੇ ਸਮਾਰ ਕੇ। ਇਹ ਆ ਗਈ ਸੱਜਣੋ ਖੀਰੀ। ਤਸੱਲੀ ਤੁਹਾਡੀ ਆਪਾਂ ਨੇ ਵੀਡੀਓ 'ਚ ਹੀ ਕਰਾਤੀ, ਨਹੀਂ ਕਈ ਸੱਜਣ ਫਿਰ ਕਮੈਂਟ ਕਰ ਦਿੰਦੇ ਨੇ ਵੀ ਦੋ ਦੰਦ ਹੋਊਗੀ ਜਾਂ ਚਾਰ ਹੋਊਗੀ। ਕੱਦ ਬੱਛੀ ਦਾ ਚੰਗਾ ਤੇ ਬੇਲ ਵੀ ਚੰਗੀ ਆ ਤੇ ਆਰਡਰ ਤਾਂ ਤੁਹਾਨੂੰ ਆਪੇ ਹੁਣ ਇਹਦਾ ਦੱਸ ਹੀ ਦੇਊਗਾ ਵੀ ਦੁੱਧ ਇਹ ਕਿੰਨਾ ਕੁ ਦੇ ਦੂਗੀ। ਇਹਦੀ ਸਾਨੂੰ ਕਹਿਣ ਦੀ ਲੋੜ ਨਹੀਂ ਪੈਣੀ ਵੀ ਇਹ 15 ਦੇ ਦੂ, 14 ਦੇ ਦੂ ਜਾਂ 20 ਦੇ ਦੂਗੀ। ਉਹ ਤੁਸੀਂ ਆਰਡਰ ਕੁਆਲਿਟੀ ਤੋਂ ਜੱਜਮੈਂਟ ਕਰ ਲਿਓ। ਕੱਦ ਕਾਠ ਵੀ ਚੰਗਾ ਤੇ ਕਲਰ ਵੀ ਸੋਹਣਾ ਤੇ ਆ ਗਈ ਇਹ ਜਰਸੀ ਨਸਲ ਦੇ ਵਿੱਚ। ਬੋਚ ਕੇ ਬੋਚ ਕੇ, ਨਾਲ ਵੀ ਬੱਛੀ ਇਹਦੇ।
ਮਗਰ ਵੀ ਵੱਛੀ।
ਇਹ ਇੱਥੇ ਰੋਕ ਲਾ, ਇੱਥੋਂ ਦਿਖਾ ਦੇ ਗਹਿਰੀ ਸਮਾਰ ਕੇ ਹੋਏ, ਇੱਥੋਂ ਦਿਖਾ ਦੇ ਕੁਆਲਿਟੀ ਕਬੂਲਟੀ ਤੇ ਅਗਲੇ ਬੰਨੇ ਆਰਡਰ ਦਿਖਾ ਦੇ। ਕੋਈ ਗੱਲ ਨਹੀਂ, ਫੇਸ ਕੁਆਲਿਟੀ ਦੇ ਉੱਥੇ ਜਾ ਕੇ ਮਾਰ ਦਾਂਗੇ। ਇੱਥੋਂ ਲੈ ਚੱਲ ਬਾਈ, ਹੌਲੀ ਹੌਲੀ ਲੈ ਚਲੋ ਇਹਨੂੰ। ਤੇ ਨਾਲ ਵੀ ਇਹਦੇ ਬੱਛੀ ਆ ਗਈ।
ਪੂਰੀ ਠੰਡੀ ਸੀਲ ਆ।
ਸੂਆ ਹੈਗੀ ਆ ਪਹਿਲਾ ਤੇ ਦੰਦਾਂ 'ਚ ਖੀਰੀ ਆ ਤੇ ਠੰਡੀ ਸੀਲ ਦਾ ਬਾਈ ਕਹਿੰਦਾ ਇਹਦਾ ਕੋਈ ਅੰਤ ਹੀ ਨਹੀਂ ਹੈਗਾ, ਠੰਡੀ ਸੀਲ ਆ ਗਈ ਫੁੱਲ ਆ। ਤੇ ਬਾਕੀ ਰੇਟ ਦੀ ਗੱਲਬਾਤ ਵੀ ਕਰਾਂਗੇ ਬਾਈ ਨਾਲ ਤੇ ਕੋਸ਼ਿਸ਼ ਮੇਰੀ ਰਹੂਗੀ ਵੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਹੀ ਇਹਦੀਆਂ ਸੱਜਣੋਂ ਧਾਰਾਂ ਵੀ ਮਾਰ ਕੇ ਦਿਖਾ ਦਈਏ, ਪਾਸ ਕਰਾ ਦਈਏ। ਕਈ ਵਾਰੀ ਕਿਸੇ ਸੱਜਣ ਨੇ ਉਰਾਂ ਪਰਾਂ ਮੰਗਾਉਣੀ ਹੁੰਦੀ ਆ। ਇੱਥੋਂ ਦਿਖਾ ਦੇ ਕਰੀ, ਇੱਥੋਂ ਦਿਖਾ ਦੇ ਸਿਸਟਮ ਇਹਦਾ। ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ 65,000 ਰੁਪਈਆ।
ਰੇਟ ਇਹਦਾ 65,000 ਆ, ਮਾਨ ਤਾਨ ਹੋ ਜਾਊਗਾ ਉਹਦੇ ਚੋਂ?
ਮਾਨਤਾਨ ਹੋ ਜਾਊਗਾ।
ਠੀਕ ਆ ਗੱਲ।
ਚੁਆਈ ਇਹੋ ਜਿਹੀ ਗਾਂ ਦੀ ਆ, ਕਿਸੇ ਗਾਂ ਦੀ ਨਹੀਂ ਹੁੰਦੀ, 100 ਚੋਂ ਇੱਕ ਦੀ ਹੋਊਗੀ ਚੁਆਈ।
ਵੀ ਜਿਵੇਂ ਮੱਛੀ ਮੋਟਰ ਚੱਲਦੀ ਹੁੰਦੀ ਆ ਦੋ ਪਾਵਰ ਦੀ, ਚਬਾਈ ਚਬੂਈ ਵਾਲਾ ਕੰਮ ਬਾਈ ਕਹਿੰਦਾ ਮੱਛੀ ਮੋਟਰ ਵਾਲਾ।
ਹਾਂ ਹਾਂ,
ਤੇ ਇੱਥੋਂ ਇਹਦੇ ਲਾ ਲਿਓ ਸੱਜਣੋਂ ਕੱਦ ਦਾ ਆਈਡੀਆ, ਕਿਉਂਕਿ ਕਿਤੇ ਕਈ ਵਾਰੀ ਸੱਜਣ ਕਹਿੰਦੇ ਨੇ ਵੀ ਛੋਟੀਆਂ ਨੂੰ ਵੱਡੀਆਂ ਬਣਾ ਦਿੰਦੇ ਆ। ਕੁਆਲਿਟੀ ਦੀ ਚੀਜ਼ ਆ ਤੇ ਰੇਟ ਆ ਜਿਹੜਾ ਰੇਟ ਹੈਗਾ 65,000, ਛੋਟ ਛੱਪਾ ਮਾਨਤਾਨ ਉਹਦੇ ਚ ਹੋ ਜਾਊਗਾ, ਪਰ ਉਹਦੇ ਚ ਬਾਹਲਾ ਜ਼ਿਆਦਾ ਫਰਕ ਨਹੀਂ ਹੋਊਗਾ, ਕੋਈ 40 45 50 ਵਾਲਾ ਕੇਸ ਨਹੀਂ ਹੈਗਾ।
ਨਾ ਹੈ ਨਹੀਂ ਗਏ।
ਤੇ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਕੱਦ ਵਿੱਡ ਵੀ ਚੰਗਾ, ਆਰਡਰ ਵੀ ਚੰਗਾ, ਹਰੇਕ ਪੱਖ ਤੋਂ ਬੱਚੀ ਚੰਗੀ ਆ ਗਈ।
ਹਾਂ,
ਤੇ ਹੁਣ ਮਾਰਦੇ 2 ਨੰਬਰ ਵਾਲੀ ਤੇ।
ਤੇ ਇਹਦੇ ਪਾਸ ਕਰਕੇ ਉਵੇਂ ਦਿਖਾ ਦਿੰਦੇ ਆ।
ਹਾਂ, ਧਾਰਾਂ ਕੋਈ ਨਹੀਂ ਦਿਖਾਵਾਂਗੇ ਮਾਰ ਕੇ, ਆਹ ਬੱਚੀ ਦਿਖਾ ਦੇ, ਲਾਸਟ ਤੇ ਦਿਖਾਉਣੇ ਆ ਧਾਰਾਂ ਮਾਰ ਕੇ ਇਹਦੀਆਂ। ਇਹਦਾ ਕਿਹੜਾ ਸੂਆ ਬਾਈ?
ਇਹਦਾ ਦੂਜਾ ਸੂਆ।
ਇਹ ਕਿੰਨੇ ਕੁ ਦਿਨ ਦੀ ਕੱਚੀ ਹੈ?
ਇਹ ਹੈਗੀ ਆ ਹਫਤੇ ਦੀ ਕੱਚੀ।
ਇੱਕ ਹਫ਼ਤੇ ਦੀ।
ਹਾਂ,
ਇਹਦਾ ਸੂਆ ਆ ਗਿਆ ਦੂਜਾ ਤੇ ਇਹ ਵੀ ਜਰਸੀ ਦੇ ਵਿੱਚ ਆ ਗਈ। ਇਹ ਹੈਗੇ ਇੱਕ ਹਫ਼ਤੇ ਦੀ ਕੱਚੀ। ਅਗਲੇ ਬੰਨੇ ਆਰਡਰ ਇਹਨੇ ਬਣਾ ਲਿਆ ਸੱਜਣੋਂ ਫੁੱਲ ਤੇ ਹੁਣ ਤਿਆਰੀ ਹੈ ਇਹਦੀ ਪਛਾਣ ਵਾਲੇ ਬੰਨੇ ਨੂੰ।
ਕਿਉਂਕਿ ਆਰਡਰ ਬੱਚੀ ਇਹ ਵੀ ਚੰਗਾ ਬਣਾਊ। ਨਗੀਨਾ ਆ ਗਿਆ ਇਹ ਵੀ ਜਰਸੀ ਨਸਲ ਦਾ। ਇੱਥੋਂ ਘੁਮਾ ਕੇ ਖੜਾ
ਟੌਪ ਆ ਗਿਆ।
ਬੱਚੀਆਂ ਬਾਈ ਚੰਗੀਆਂ ਲੈ ਲੱਭ ਕੇ ਇੱਥੇ ਰੋਕ ਲੈ, ਖੜਦੀਆਂ ਨਹੀਂ, ਥੋੜਾ ਤਲਿਆਰੇ ਦਾ ਕਰਦੀਆਂ ਨਾ।
ਹਾਂ,
ਹਾਂ, ਇੱਥੇ ਤੋਂ ਗਹਿਰੀ ਫੇਸ ਕੁਆਲਿਟੀ ਤੇ ਮਾਰਦੀ ਕੈਮਰਾ ਤੇ ਲੰਬਾਈ ਲੰਬੂਈ ਦਿਖਾ ਦੇ ਇਹਦੀ। ਤੇ ਮੇਨ ਗੱਲ ਸਭ ਤੋਂ ਆਰਡਰ ਹੁੰਦਾ, ਆਪਣੇ ਥੱਲੇ ਵਾਲਾ ਸਿਸਟਮ ਵੱਧ ਦਿਖਾਉਣਾ ਹੁੰਦਾ, ਆਰਡਰ ਦੀ ਕੁਆਲਿਟੀ ਆ। ਘੁਮਾ ਕੇ ਲੈ ਚੱਲ ਬਈ ਯਾਰ, ਇੱਥੋਂ ਮਾਰਦੇ ਫੇਸ ਕੁਆਲਿਟੀ ਦੇ ਕੈਮਰਾ।
ਫੇਸ ਦੀ ਦਿਖਾ ਦੇ।
ਸੂਆ ਆ ਗਿਆ ਜੈਨੂਅਨ ਦੂਜਾ ਤੇ ਦਿਨ ਬਾਈ ਕਹਿੰਦਾ ਹਫਤਾ ਕੱਢਦੀ ਆ। ਬਾਕੀ ਤੁਹਾਨੂੰ ਗੱਲ ਹੋਰ ਦੱਸ ਦੇਣਾ, ਗੱਡੀ 'ਚ ਜੇ ਚੜਾ ਕੇ ਉਹਨਾਂ ਪਰਾਂ ਦੂਰ ਜਾਂਦੀ ਹੈ ਤਾਂ ਹੋ ਸਕਦਾ ਬੱਚੀ ਇੱਕ ਦੋ ਦਿਨਾਂ 'ਚ ਹੀ ਸੂਪੇ, ਹਨਾ ਬਾਈ?
ਹਾਂ
ਕਿਉਂਕਿ ਗੱਡੀ 'ਚ ਚੜਨ ਕਰਕੇ ਪਸ਼ੂ ਕਈ ਵਾਰੀ ਪਹਿਲਾਂ ਸੂ ਪਾਉਂਦਾ। ਬਾਕੀ ਜੇ ਹੁਣ ਵੀ ਸੂੰਦੀ ਆ ਇਹ, ਤਿਆਰੀ ਇਹਦੀ ਚੰਗੀ ਆ, ਕਿਉਂਕਿ ਗਾਵਾਂ ਦਾ ਸਿਸਟਮ ਇਹ ਹੁੰਦਾ ਵੀ ਜਦੋਂ ਸੂ ਪਾਉਂਦੇ ਨੇ ਉਦੋਂ ਬਾਅਦ ਹੀ ਫੁੱਟਬਾਲ ਵਾਂਗੂ ਲੇਵਾ ਲਾ ਦਿੰਦੀਆਂ ਨੇ ਥੱਲੋਂ।
ਹਾਂ ਹਾਂ,
ਮੈਸਾਂ ਦਾ ਫਰਕ ਹੁੰਦਾ, ਗਾਵਾਂ ਦਾ ਸਿਸਟਮ ਅਲੱਗ ਹੁੰਦਾ। ਤੇ ਆਰਡਰ ਬਣਾਊਗੀ ਅੱਗੇ ਪਿੱਛੇ ਦਾ। ਇੱਥੋਂ ਦਿਖਾ ਦੇ ਜੀ। ਇਹ ਚਵਾਈ ਚਬੂਈ ਦੀ ਕਿਵੇਂ ਦੱਸੀ ਆ ਬਾਈ?
ਇਹ ਵੀ ਚਵਾਈ ਦੀ ਓਕੇ ਆਈ ਜਮਾ।
ਚਵਾਈ ਦੀ ਓਕੇ ਦੀ ਰਿਪੋਰਟ ਆ ਜਮਾ ਆ।
ਹਾਂਜੀ
ਤੇ ਜਾਨ ਜੂਨ ਵੀ ਬੱਚੀ ਦੇ ਵਿੱਚ ਚੰਗੀ ਆ ਤੇ ਆ ਗਈ ਬਿਲਕੁਲ ਪਿਓਰ ਜਰਸੀ 'ਚ।
ਹਾਂਜੀ,
ਤੇ ਜੇ ਬੱਚੀ ਦੇਤੀ ਅੱਗੇ ਜਾ ਕੇ ਰੰਗ ਹੋਰੇ ਲੱਗ ਜਾਣਗੇ ਤੁਹਾਡੇ ਕੋਲੇ।
ਜਮਾ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ 55,000 ਰੁਪਿਆ।
ਇਹ ਦੇ ਦਾਂਗੇ 55 ਦੀ।
ਹਾਂਜੀ,
ਤੇ ਜੋੜੇ ਹੀ ਪਾਲਿਆ ਕਿਸੇ ਸੱਜਣ ਨੇ, ਜੋੜੇ ਚੋਂ ਕਿੰਨਾ ਕੁ ਮਾਨਤਾਨ ਹੋ ਜੀ?
ਕਰ ਦਾਂਗੇ ਮਾਨਤਾਨ ਜੋੜੇ ਕਰ ਦਾਂਗੇ।
ਕਰ ਦੋਗੇ 5 ਕੁ ਦਾ? ਆ 5000 ਦਾ ਬਾਈ ਕਹਿੰਦਾ ਜੋੜੇ ਚੋਂ ਮਾਨਤਾਨ ਹੋ ਜਾਊਗਾ ਜੇ ਕਿਸੇ ਸੱਜਣ ਨੇ ਇਕੱਠਾ ਜੋੜਾ ਲੈ ਜਾਣਾ।
ਹਾਂ
ਚਾਹੇ ਬਾਈ ਤੋਂ ਪਹੁੰਚ ਕਰਾ ਲਿਓ 200 ਕਿਲੋਮੀਟਰ ਦੇ ਘੇਰੇ 'ਚ, ਚਾਹੇ 5000 ਦੀ ਮਾਫੀ ਕਰਾ ਲਿਓ।
ਹਾਂ,
ਹਾਂ, ਇਹਦਾ ਬੱਚਾ ਲਾ ਕੇ ਧਾਰਾਂ ਦਿਖਾ ਦਿਓ ਜੀ ਮਾਰ ਕੇ। ਇਹਦੀ ਬੱਚੀ ਲਾ ਕੇ ਆਪਾਂ ਤੁਹਾਨੂੰ ਧਾਰਾਂ ਦਿਖਾ ਦਿੰਦੇ ਮਾਰ ਕੇ। ਤੇ ਨਾਲ ਵੀ ਇਹਦੇ ਬੱਚੀ ਆ ਤੇ ਬੱਚੀ ਵੀ ਆ ਗਈ ਪਿਓਰ ਜਰਸੀ ਨਸਲ ਦੇ ਵਿੱਚ। ਬੱਚੀ ਵੀ ਦਿਖਾ ਦਾਂਗੇ ਆਪਾਂ ਤੁਹਾਨੂੰ ਤੇ ਧਾਰਾਂ ਵੀ ਦਿਖਾ ਦਾਂਗੇ ਮਾਰ ਕੇ, ਤਸੱਲੀ ਤੁਹਾਡੀ ਹਰੇਕ ਪੱਖ ਤੋਂ ਕਰਾ ਦਾਂਗੇ। ਨੰਬਰ ਵੀ ਬੋਲ ਦੇ ਬਾਈ ਤੇਰਾ, ਨੰਬਰ ਬੋਲ ਦਿਓ ਆਪਣਾ।
ਆ ਬੱਚਾ
ਨੰਬਰ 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 ਹਾਂਜੀ,
98036 05888।
ਆ ਨਾਲ ਇਹਦੇ ਆ ਗਈ ਬੱਚੀ ਗਰੀ, ਬੱਚੀ ਤੇ ਵੀ ਮਾਰਦੇ ਕੈਮਰਾ। ਤੇ ਸੂਈ ਹੈਗੀ ਆ ਇੱਕ ਦਿਨ ਦੀ ਤੇ ਹੈਗੀ ਆ ਫੁੱਲ ਠੰਡੀ ਸੀਲ, ਤੁਹਾਡੇ ਸਾਹਮਣੇ ਦਿਖਾ ਰਿਹਾ ਆਪਾਂ ਤੁਹਾਨੂੰ, ਖੜੀ ਆ ਬੱਚੀ ਬਿਲਕੁਲ। ਤੇ ਬਾਕੀ ਜਦੋਂ ਆ ਗਈ ਧਾਰਾਂ ਤੁਹਾਨੂੰ ਦਿਖਾ ਦਨੇ ਮਾਰ ਕੇ।
ਬੱਚਾ ਲਾਓ ਨਾ ਲਾਓ, ਬੱਚੇ ਦੇ ਵੀ ਨਹੀਂ, ਬੱਚਾ ਲਾਓ ਨਾ ਲਾਓ।
ਠੀਕ ਹੈ ਗੱਲ, ਬਿਨਾਂ ਬੱਚੇ ਤੋਂ ਹੀ ਮਿਲ ਪੂਗੀ।
ਹਾਂ, ਬਿਨਾਂ ਬੱਚੇ ਤੋਂ ਵੀ, ਚਾਹੇ ਜਵਾਕ ਬਿਠਾ ਦਿਓ।
ਠੀਕ ਹੈ ਜੀ, ਠੀਕ ਹੈ ਗੱਲ। ਇਹ ਚਵਾਈ ਤੁਹਾਨੂੰ ਸੱਜਣੋਂ ਆਪਾਂ ਦਿਖਾ ਦੇਣਾ, ਕਿਉਂਕਿ ਲਾਣੇਦਾਰ ਹੋਰੀ ਥੋੜਾ ਜਿਹਾ ਗੂਠਾ ਪਾ ਕੇ ਚੋਂਦੇ ਨੇ। ਜੇ ਮੁੱਠੀ ਨਾਲ ਚਵਾਈ ਸੱਜਣੇ ਦੀ ਕਰੂਗਾ ਤਾਂ ਏਦੂ ਵੀ ਦੁੱਗਣੀ ਮੋਟੀ ਧਾਰ ਆਊਗੀ ਬਾਈ, ਹਨਾ?
ਦੁੱਗਣੀ।
ਅਗਲੇ ਥਣਾਂ ਚੋਂ ਵੀ ਮਾਰ ਦੋ ਜੀ। ਚਵਾਈ ਆ ਗਈ ਤੁਹਾਡੇ ਸਾਹਮਣੇ ਆ, ਦੇਖ ਫੁੱਲ ਫੋਕੀ ਆ ਚਵਾਈ, ਕਿਉਂਕਿ ਸਮਾਂ ਜਿਹੜਾ ਸਮਾਂ 8:30 ਵਜੇ ਦਾ, ਸਵੇਰ ਵਾਲੀ ਚਵਾਈ ਇਹਦੀ ਰੋਕੀ ਹੋਈ ਸੀ, ਕਿਉਂਕਿ ਜਦੋਂ ਪਸ਼ੂ ਜੋਸ਼ ਮਾਰ ਜਾਂਦਾ, ਬੱਚਾ ਵੀ ਨੇੜੇ ਹੁੰਦਾ ਤੇ ਘੰਟਾ ਦੋ ਘੰਟੇ ਉੱਤੇ ਲੰਘ ਜਾਂਦੇ ਨੇ, ਉਦੋਂ ਪਸ਼ੂ ਥੋੜਾ ਜਿਹਾ ਜ਼ਰੂਰ ਲੱਗ ਜਾਂਦਾ ਥੱਲਿਓਂ ਚੋਣ। ਚਬਾਈ ਬਾਗ ਓਕੇ ਆ ਜੀ ਕੰਮ, ਚਲੋ ਕੋਈ ਨਹੀਂ। ਚਬਾਈ ਚਬੂਈ ਆ ਗਈ ਦੀ ਓਕੇ ਦੀ ਰਿਪੋਰਟ। ਤੇ ਬਾਕੀ ਨੰਬਰ ਬਾਈ ਦਾ ਹੈਗਾ 9803605888। ਤੇ ਆ ਬੱਚੀ ਤੇ ਵੀ ਗਹਿਰੀ ਮਾਰਦੇ, ਨਾੜੂਆ ਨੂੜੂਆ ਵੀ ਕਰਾ ਦੇ ਚੈੱਕ, ਬਿਲਕੁਲ ਤਾਜੀ ਆ, ਨਾੜੂਆ ਨਾਲ ਹੀ ਆ। ਬੋਲਾ ਕਿੰਨਾ ਕੁ ਹੋਊਗਾ, ਆਈਡੀਆ ਕਿੰਨਾ ਕੁ?
ਬੋਲਾ ਹੈਗਾ 9-10 ਕਿਲੋ।
10 ਕਿਲੋ ਹੋਊਗਾ ਹਨਾ ਆਰਡਰ ਦੇ ਹਿਸਾਬ ਨਾਲ।
ਹਾਂ, ਤਿਆਰ ਆ।
ਆ ਤੇ ਨੰਬਰ ਸੱਜਣੋ ਬਾਈ ਦਾ ਵੀਡੀਓ ਚਲਾ ਦੂੰਗਾ, ਇਹਨਾਂ ਦੋਹਾਂ ਚੋਂ ਜਿਹੜੀ ਵੀ ਬੱਚੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।